ਪ੍ਰਭਾਤੀ ਮਹੱਲਾ ਪਹਿਲਾ। ਮਨ ਮਾਇਆ ਮਨ ਧਾਇਆ, ਮਨ ਪੰਖੀ ਆਕਾਸ। ਤਸਕਰ ਸ਼ਬਦ ਨਿਵਾਰਿਆ, ਨਗਰ ਵੁਠਾ ਸਾਬਾਸ। ਜਾਂ ਤੂੰ ਰਾਖਹਿ ਰਾਖ ਲੈ, ਸਾਬਤ ਹੋਵੈ ਰਾਸ। ਐਸਾ ਨਾਮ ਰਤਨ ਨਿਧ ਮੇਰੈ, ਗੁਰਮਤਿ ਦੇਹ ਲੱਗੋ ਪਗ ਤੇਰੈ। ਰਹਾਉ। ਮਨ ਜੋਗੀ ਮਨ ਭੋਗੀਆ, ਮਨ ਮੂਰਖ ਗਾਵਾਰ। ਮਨ ਦਾਤਾ ਮਨ ਮੰਗਤਾ, ਮਨ ਸਿਰ ਗੁਰ ਕਰਤਾਰ। ਪੰਚ ਮਾਰ ਸੁਖ ਪਾਇਆ, ਐਸਾ ਬ੍ਰਹਮ ਵਿਚਾਰ। ਘਟ ਘਟ ਏਕ ਵਖਾਣੀਐ, ਕਹੋ ਨਾ ਦੇਖਿਆ ਜਾਏ। ਖੋਟੋ ਪੂਠੋ ਰਾਲੀਐ, ਬਿਨ ਨਾਵੈ ਪਤ ਜਾਏ। ਜਾਂ ਤੂੰ ਮੇਲਹਿ ਤਾਂ ਮਿਲ ਰਹਾ, ਜਾਂ ਤੇਰੀ ਹੋਏ ਰਜਾਏ। ਜਾਤ ਜਨਮ ਨਹਿ ਪੂਛੀਐ, ਸੱਚ ਘਰ ਲੇਹੁ ਬਤਾਏ। ਸਾ ਜਾਤ ਸਾ ਪਤ ਹੈ, ਜਿਹ ਕਰਮ ਕਮਾਏ। ਜਨਮ ਮਰਨ ਦੁਖ ਕਾਟੀਐ, ਨਾਨਕ ਛੂਟਸ ਨਾਇ। ਪ੍ਰਭਾਤੀ ਮਹੱਲਾ ਪਹਿਲਾ। ਜਾਗਤ ਬਿਗਸੈ ਮੂਠੋ ਅੰਧਾ, ਗਲ ਫਾਹੀ ਸਿਰ ਮਾਰੇ ਧੰਦਾ। ਆਸਾ ਆਵੈ ਮਨਸਾ ਜਾਏ, ਉਰਜੀ ਤਾਣੀ ਕਿਛ ਨਾ ਬਸਾਏ। ਜਾਗਸ ਜੀਵਨ ਜਾਗਣ ਹਾਰਾ, ਸੁਖ ਸਾਗਰ ਅੰਮ੍ਰਿਤ ਭੰਡਾਰਾ। ਰਹਾਉ। ਕਹਿਓ ਨਾ ਬੂਝੈ ਅੰਧ ਨਾ ਸੂਝੈ, ਭੂੰਡੀ ਕਾਰ ਕਮਾਈ। ਆਪੇ ਪ੍ਰੀਤ ਪ੍ਰੇਮ ਪਰਮੇਸ਼ਰ, ਕਰਮੀ ਮਿਲੈ ਵਡਾਈ। ਦਿਨ ਦਿਨ ਆਵੈ ਤਿਲ ਤਿਲ ਸੀਜੈ, ਮਾਇਆ ਮੋਹ ਘਟਾਈ। ਬਿਨ ਗੁਰ ਬੂਡੋ ਠੌਰ ਨਾ ਪਾਵੈ, ਜਬ ਲਗ ਦੂਜੀ ਰਾਈ। ਅਹਨਿਸ ਜੀਆਂ ਦੇਖ ਸੰਭਾਲੈ, ਸੁਖ ਦੁਖ ਪੁਰਬ ਕਮਾਈ। ਕਰਮਹੀਣ ਸੱਚ ਭੀਖਿਆ ਮੰਗੈ, ਨਾਨਕ ਮਿਲੈ ਵਡਾਈ। ਪ੍ਰਭਾਤੀ ਮਹੱਲਾ ਪਹਿਲਾ। ਮਸਟ ਕਰੂੰ ਮੂਰਖ ਜਗ ਕਹੀਆ, ਅਧਿਕ ਬਕੋ ਤੇਰੀ ਲਿਵ ਰਹੀਆ। ਭੂਲ ਚੂਕ ਤੇਰੇ ਦਰਬਾਰ, ਨਾਮ ਬਿਨਾ ਕੈਸੇ ਆਚਾਰ। ਐਸੇ ਝੂਠ ਮੁਠੇ ਸੰਸਾਰਾ, ਨਿੰਦਕ ਨਿੰਦੈ ਮੁਝੈ ਪਿਆਰਾ। ਰਹਾਉ। ਜਿਸ ਨਿੰਦਹਿ ਸੋਈ ਬਿਦ ਜਾਣੈ, ਗੁਰ ਕੈ ਸ਼ਬਦੇ ਦਰ ਨੀਸ਼ਾਣੈ। ਕਾਰਨ ਨਾਮ ਅੰਤਰਗਤ ਜਾਣੈ, ਜਿਸਨੋ ਨਦਰ ਕਰੇ ਸੋਈ ਬਿਦ ਜਾਣੈ। ਮੈਂ ਮੈਲੋ ਊਜਲ ਸੱਚ ਸੋਏ, ਊਤਮ ਆਖ ਨਾ ਉੱਚਾ ਹੋਏ। ਮਨਮੁਖ ਖੂਲ ਮਹਾ ਬਿਖ ਖਾਏ, ਗੁਰਮੁਖ ਹੋਏ ਸੋ ਰਾਚੈ ਨਾਇ। ਅੰਧੋ ਬੋਲੋ ਮੁਗਧ ਗਵਾਰ, ਹੀਣੋ ਨੀਚ ਬੁਰੋ ਬਰਿਆਰ। ਨੀ ਧਨ ਕੋ ਧਨ ਨਾਮ ਪਿਆਰ, ਇਹ ਧਨ ਛਾਰ ਹੋਰ ਵਿਖਿਆ ਛਾਰ। ਉਸਤਤ ਨਿੰਦਾ ਸ਼ਬਦ ਵਿਚਾਰ, ਜੋ ਦੇਵੈ ਤਿਸ ਕੋ ਜੈਕਾਰ। ਤੂੰ ਬਖਸ਼ਹਿ ਜਾਤ ਪਤ ਹੋਏ, ਨਾਨਕ ਕਹੈ ਕਹਾਵੈ ਸੋਏ। ਪ੍ਰਭਾਤੀ ਮਹੱਲਾ ਪਹਿਲਾ। ਖਾਇਆ ਮੈਲ ਵਧਾਇਆ, ਪੈਂਦੈ ਘਰ ਕੀ ਹਾਣ। ਬਕ ਬਕ ਵਾਦ ਚਲਾਇਆ, ਬਿਨ ਨਾਵੈ ਬਿਖ ਜਾਣ। ਬਾਬਾ ਐਸਾ ਬਿਖ ਮਜਾਲ ਮਨ ਵਾਸਿਆ, ਬਿਬਲ ਝਾਗ ਸਹਿਜ ਪ੍ਰਗਾਸਿਆ। ਰਹਾਉ। ਬਿਖ ਖਾਣਾ ਬਿਖ ਬੋਲਣਾ, ਬਿਖ ਕੀ ਕਾਰ ਕਮਾਈ। ਜਮ ਦਰ ਬਾਦੇ ਮਾਰੀਐ, ਛੂਟਸ ਸਾਚੈ ਨਾਇ। ਜਿਵ ਆਇਆ ਤਿਵ ਜਾਇਸੀ, ਕੀਆ ਲਿਖ ਲੈ ਜਾਏ। ਮਨ ਮੁਖ ਮੂਲ ਗਵਾਇਆ, ਦਰਗਾਹ ਮਿਲੈ ਸਜਾਏ। ਜਗ ਖੋਟੋ ਸਚ ਨਿਰਮਲੋ, ਗੁਰ ਸ਼ਬਦੀ ਵਿਚਾਰ। ਤੇ ਨਰ ਵਿਰਲੇ ਜਾਣੀਐ, ਜਿਨ ਅੰਤਰ ਗਿਆਨ ਮੁਰਾਰ। ਅਜਰ ਜਰੈ ਨੀਚਰ ਝਰੈ, ਅਮਰ ਆਨੰਦ ਸਰੂਪ। ਨਾਨਕ ਜਲ ਕੋ ਮੀਨ ਸੈ, ਥੇ ਭਾਵੈ ਰਾਖੋ ਪ੍ਰੀਤ। ਪ੍ਰਭਾਤੀ ਮਹੱਲਾ ਪਹਿਲਾ। ਗੀਤ ਨਾਦ ਹਰਖ ਚਤੁਰਾਈ, ਰਹਸ ਰੰਗ ਫਰਮਾਇਸ਼ ਕਾਈ। ਪੈਨਣ ਖਾਣਾ ਚੀਤ ਨਾ ਪਾਈ, ਸਾਚ ਸਹਿਜ ਸੁਖ ਨਾਮ ਵਸਾਈ। ਕਿਆ ਜਾਣਾ ਕਿਆ ਕਰੈ ਕਰਾਵੈ, ਨਾਮ ਬਿਨਾ ਤਨ ਕਿਛ ਨਾ ਸੁਖਾਵੈ। ਰਹਾਉ। ਜੋਗ ਬਨੋਦ ਸਵਾਦ ਆਨੰਦਾ, ਮਤ ਸਤ ਭਾਏ ਭਗਤ ਗੋਬਿੰਦਾ। ਕੀਰਤ ਕਰਮ ਕਾਰ ਨਿਜ ਸੰਦਾ, ਅੰਤਰ ਰਵਤਉ ਰਾਜ ਰਵਿੰਦਾ। ਪ੍ਰਿਓ ਪ੍ਰਿਓ ਪ੍ਰੀਤ ਪ੍ਰੇਮ ਉਰ ਧਾਰੀ, ਦੀਨਾ ਨਾਥ ਪੀਓ ਬਨਵਾਰੀ। ਅਨ ਦਿਨ ਨਾਮ ਦਾਨ ਬ੍ਰਤਕਾਰੀ, ਤ੍ਰਿਪਤ ਤਰੰਗ ਤਤ ਵਿਚਾਰੀ। ਅਕਥੋ ਕਥੋ ਕਿਆ ਮੈਂ ਜੋਰ, ਭਗਤ ਕਰੀ ਕਰਾਏ ਮੋਰ। ਅੰਤਰ ਵਸੈ ਚੂਕੈ ਮੈਂ ਮੋਰ, ਕਿਸ ਸੇਵੀ ਦੂਜਾ ਨਹੀਂ ਹੋਰ। ਗੁਰ ਕਾ ਸ਼ਬਦ ਮਹਾ ਰਸ ਮੀਠਾ, ਐਸਾ ਅੰਮ੍ਰਿਤ ਅੰਤਰ ਡੀਠਾ। ਜਿਨ ਚਾਖਿਆ ਪੂਰਾ ਪਦ ਹੋਏ, ਨਾਨਕ ਧਰਾਪਿਓ ਤਨ ਸੁਖ ਹੋਏ। ਪ੍ਰਭਾਤੀ ਮਹੱਲਾ ਪਹਿਲਾ। ਅੰਤਰ ਦੇਖ ਸ਼ਬਦ ਮਨ ਮਾਨਿਆ, ਅਵਰ ਨ ਰੰਗ ਨਹਾਰਾ। ਅਹਨਸ ਜੀਆਂ ਦੇਖ ਸਮਾਲੇ, ਤਿਸ ਹੀ ਕੀ ਸਰਕਾਰਾ। ਮੇਰਾ ਪ੍ਰਭ ਰਾਂਗ ਘਣੋ ਅਤ ਰੂੜੋ, ਦੀਨ ਦਿਆਲ ਪ੍ਰੀਤਮ ਮਨ ਮੋਹਨ। ਅਤ ਰਸ ਲਾਲ ਸੰਗੂੜੋ ਰਹਾਉ। ਊਪਰ ਕੂਪ ਗਗਨ ਪਨਿਹਾਰੀ, ਅੰਮ੍ਰਿਤ ਪੀਵਣ ਹਾਰਾ। ਜਿਸ ਕੀ ਰਚਨਾ ਸੋ ਬਿਦ ਜਾਣੈ, ਗੁਰਮੁਖ ਗਿਆਨ ਵਿਚਾਰਾ। ਪਸਰੀ ਕਿਰਨ ਰਸ ਕਮਲ ਬਿਗਾਸੇ, ਸਸ ਕਰ ਸੂਰ ਸਮਾਇਆ। ਕਾਲ ਬਿੰਧੁਸ ਮਨਸਾ ਮਨ ਮਾਰੀ, ਗੁਰ ਪ੍ਰਸਾਦ ਪ੍ਰਭ ਪਾਇਆ। ਅਤ ਰਸ ਰੰਗ ਚਲੂਲੈ ਰਾਤੀ, ਦੂਜਾ ਰੰਗ ਨਾ ਕੋਈ। ਨਾਨਕ ਰਸਨ ਰਸਾਏ ਰਾਤੇ, ਰਵ ਰਹਿਆ ਪ੍ਰਭ ਸੋਈ। ਪ੍ਰਭਾਤੀ ਮਹੱਲਾ ਪਹਿਲਾ। 12 ਮਹਿ ਰਾਵਲ ਖਪ ਜਾਵਹਿ, ਚਉ ਛੇ ਮਹਿ ਸੰਨਿਆਸੀ। ਜੋਗੀ ਕਾਪੜੀਆ ਸਿਰ ਖੂਥੇ, ਬਿਨ ਸ਼ਬਦੈ ਗਲ ਫਾਸੀ। ਸ਼ਬਦ ਰਤੇ ਪੂਰੇ ਬੈਰਾਗੀ, ਔ ਹਠ ਹਸਤ ਮਹਿ ਭੀਖਿਆ ਜਾਚੀ। ਏਕ ਭਾਏ ਲਿਵ ਲਾਗੀ ਰਹਾਉ। ਬ੍ਰਾਹਮਣ ਵਾਦ ਪੜਹਿ ਕਰ ਕਿਰਿਆ, ਕਰਨੀ ਕਰਮ ਕਰਾਏ। ਬਿਨ ਬੂਝੇ ਕਿਛ ਸੂਝੈ ਨਾਹੀ, ਮਨ ਮੁਖ ਵਿਛੜ ਦੁਖ ਪਾਏ। ਸ਼ਬਦ ਮਿਲੇ ਸੇ ਸੂਚਾ ਚਾਰੀ, ਸਾਚੀ ਦਰਗਾਹ ਮਾਨੇ। ਅਨ ਦਿਨ ਨਾਮ ਰਤਨ ਲਿਵ ਲਾਗੇ, ਜੁਗ ਜੁਗ ਸਾਚ ਸਮਾਨੇ। ਸਗਲੇ ਕਰਮ ਧਰਮ ਸੁਚ ਸੰਜਮ, ਜਪ ਤਪ ਤੀਰਥ ਸ਼ਬਦ ਵਸੇ। ਨਾਨਕ ਸਤਿਗੁਰ ਮਿਲੈ ਮਿਲਾਇਆ, ਦੂਖ ਪਰਾਸਤ ਕਾਲ ਨਸੇ। ਪ੍ਰਭਾਤੀ ਮਹੱਲਾ ਪਹਿਲਾ। ਸੰਤਾਂ ਕੀ ਰੇਣ ਸਾਧ ਜਨ ਸੰਗਤ, ਹਰ ਕੀਰਤ ਤਰ ਤਾਰੀ। ਕਹਾਂ ਕਰੈ ਬਪਰਾ ਜਮ ਡਰਪੈ, ਗੁਰਮੁਖ ਹਿਰਦੈ ਮੁਰਾਰੀ। ਜਲ ਜਾਓ ਜੀਵਨ ਨਾਮ ਬਿਨਾ, ਹਰ ਜਪ ਜਾਪ ਜਪੋ ਜਪ ਮਾਲੀ। ਗੁਰਮੁਖ ਆਵੈ ਸਾਧ ਮਨਾ ਰਹਾਉ। ਗੁਰ ਉਪਦੇਸ ਸਾਚ ਸੁਖ ਜਾ ਕੋ, ਕਿਆ ਤਿਸ ਉਪਮਾ ਕਹੀਐ। ਲਾਲ ਜਵੇਹਰ ਰਤਨ ਪਦਾਰਥ, ਖੋਜਤ ਗੁਰਮੁਖ ਲਹੀਐ। ਚੀਨੈ ਗਿਆਨ ਧਿਆਨ ਤਨ ਸਾਚੋ, ਏਕ ਸ਼ਬਦ ਲਿਵ ਲਾਵੈ।
ਨਿਰਾਲੰਬ ਨਿਰਹਾਰ ਨਿਹਕੇਵਲ, ਨਿਰਭਉ ਤਾੜੀ ਲਾਵੈ। ਸ਼ਾਇਰ ਸਪਤ ਭਰੇ ਜਲ ਨਿਰਮਲ, ਉਲਟੀ ਨਾਵ ਤਰਾਵੈ। ਬਾਹਰ ਜਾਤੋ ਠਾਕ ਰਹਾਵੈ, ਗੁਰਮੁਖ ਸਹਿਜ ਸਮਾਵੈ। ਸੋ ਗਿਰਹੀ ਸੋ ਦਾਸ ਉਦਾਸੀ, ਜਿਨ ਗੁਰਮੁਖ ਆਪ ਪਛਾਨਿਆ। ਨਾਨਕ ਕਹੈ ਅਵਰ ਨਹੀਂ ਦੂਜਾ, ਸਾਚ ਸ਼ਬਦ ਮਨ ਮਾਨਿਆ। ਰਾਗ ਪ੍ਰਭਾਤੀ ਮਹੱਲਾ ਤੀਜਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰਮੁਖ ਵਿਰਲਾ ਕੋਈ ਬੂਝੈ, ਸ਼ਬਦੇ ਰਹਿਆ ਸਮਾਈ। ਨਾਮ ਰਤੇ ਸਦਾ ਸੁਖ ਪਾਵੈ, ਸਾਚ ਰਹੈ ਲਿਵ ਲਾਈ। ਹਰ ਹਰ ਨਾਮ ਜਪੋ ਜਨ ਭਾਈ, ਗੁਰ ਪ੍ਰਸਾਦ ਮਨ ਅਸਥਿਰ ਹੋਵੈ। ਅਨ ਦਿਨ ਹਰ ਰਸ ਰਹਿਆ ਆਘਾਈ ਰਹਾਉ। ਅਨ ਦਿਨ ਭਗਤ ਕਰੋ ਦਿਨ ਰਾਤੀ, ਇਸ ਜੁਗ ਕਾ ਲਾਹਾ ਭਾਈ। ਸਦਾ ਜਨ ਨਿਰਮਲ ਮੈਲ ਨਾ ਲਾਗੈ, ਸਚ ਨਾਮ ਚਿਤ ਲਾਈ। ਸੁਖ ਸ਼ਿੰਗਾਰ ਸਤਿਗੁਰੂ ਦਿਖਾਇਆ, ਨਾਮ ਵੱਡੀ ਵਡਿਆਈ। ਅਖੁੱਟ ਭੰਡਾਰ ਭਰੇ ਕਦੇ ਤੋਟ ਨਾ ਆਵੈ, ਸਦਾ ਹਰ ਸੇਵੋ ਭਾਈ। ਆਪੇ ਕਰਤਾ ਜਿਸਨੂੰ ਦੇਵੈ, ਤਿਸ ਵਸੈ ਮਨ ਆਈ। ਨਾਨਕ ਨਾਮ ਧਿਆਏ ਸਦਾ ਤੂੰ, ਸਤਿਗੁਰ ਦੀਆ ਦਿਖਾਈ।